ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਜਿੱਦਾਂ ਕਿ ਸਰਕਾਰ ਦੀ ਖਰੀਦ ਜਿਹੜੀ ਕਿ ਮੰਡੀਆਂ ਦੇ ਵਿੱਚ ਕਣਕ ਦੀ ਸ਼ੁਰੂ ਹੋ ਚੁੱਕੀ ਹੈ, ਇਸ ਵੇਲੇ ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਔਰ ਜਿਹੜੇ ਕਿ ਇਹ ਆਪਣੇ ਐਸਪੀ ਸਾਹਿਬ ਸਾਬਕਾ, ਉਹਨਾਂ ਨਾਲ ਪਹਿਲਾਂ ਤਾਂ ਗੱਲ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ ਸਕਾਈ ਨਿਊਜ਼ ਪੰਜਾਬ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅੱਜ ਇੱਥੇ ਆਉਣ 'ਤੇ ਤੁਸੀਂ ਵੀ, ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਾ ਰਹੇ।
ਜਿਸ ਤਰ੍ਹਾਂ ਦੇਖਿਆ ਕਿ ਮੰਡੀ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ ਔਰ ਤੇਰਾਂ ਕੱਲ੍ਹ ਵਿਸਾਖੀ ਦਾ ਦਿਹਾੜਾ ਸੀ ਔਰ ਅੱਜ ਵੀ ਸਰਕਾਰ ਦੀ ਜਿਹੜੀ ਪਰਚੇਜ ਸ਼ੁਰੂ ਹੈ, ਔਰ ਇਹਦੇ ਜਿਹੜੀ ਮੰਡੀ ਦੇ ਵਿੱਚ ਪੁਖਤਾ ਪ੍ਰਬੰਧ ਸਰ ਕੀ ਕੀਤੇ?
ਦੇਖੋ, ਜਿਹੜੇ ਆਮ ਤੌਰ 'ਤੇ ਪਾਣੀ ਦਾ ਪ੍ਰਬੰਧ, ਬਹਿਣ ਦਾ ਪ੍ਰਬੰਧ, ਕੁਛ ਖਾਣ ਪੀਣ ਦਾ, ਇਹ ਸਾਰੇ ਪ੍ਰਬੰਧ, ਲਾਈਟ ਲਾਈਟਾਂ ਦਾ ਪ੍ਰਬੰਧ, ਇਹ ਸਾਰੇ ਪ੍ਰਬੰਧ ਜਿਹੜੇ ਜੋ ਵੀ ਬੜੀ ਡਿਟੇਲ 'ਚ ਜਾਊਂਗਾ ਕਾਫੀ ਨੇ। ਅਤੇ ਇਹ ਪਹਿਲਾਂ ਹੀ ਜੋ ਆੜ੍ਹਤੀਆਂ ਤੋਂ ਫੀਡਬੈਕ ਲਈ ਹੈ, ਕਿਸਾਨਾਂ ਤੋਂ ਫੀਡਬੈਕ ਲਈ ਹੈ, ਇਹਦੇ ਇੱਕ ਤਾਂ ਹੈਗੇ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਇੰਤਜ਼ਾਮ ਹੁੰਦੇ ਆ ਉਹ ਵੀ, ਪਲੱਸ ਜੇ ਕੋਈ ਨਵੀਂ ਸਮੱਸਿਆ ਤਾਂ ਉਹਦੇ ਵੱਲ ਵੀ ਧਿਆਨ ਦੇ ਕੇ ਇੰਤਜ਼ਾਮ ਕਰ ਦਿੱਤੇ ਗਏ।
ਜਿਸ ਤਰ੍ਹਾਂ ਦੇਖਿਆ ਜਾਵੇ, ਤੁਸੀਂ ਦੇਖਿਆ ਕਿ ਜਿਹੜੀ ਕਿ ਕਣਕ ਦੀ ਫਸਲ ਹੈ, ਇੱਕ ਅਨਾਜ ਇਹ ਖਾਣ ਵਾਲਾ ਹੁੰਦਾ, ਸਭ ਤੋਂ ਪਹਿਲਾਂ ਸਰਕਾਰ ਨੂੰ ਪਰਚੇਜ ਪੈਣੀ ਚਾਹੀਦੀ ਕਿ ਬਾਹਰਲੇ ਬਾਹਰਲੇ ਮਿਲਰਸ ਨੂੰ ਵੀ ਪਰਚੇਜ ਜਿਹੜੀ ਕਿ ਉਹਨਾਂ ਉਹਨਾਂ ਨੂੰ ਵੀ ਲੈਣੀ ਚਾਹੀਦੀ?
ਨਹੀਂ, ਬਾਹਰ ਲਿਆਂਦਾ ਤੇ ਹੁਣ ਜਿਹੜੀ ਹੈ ਪ੍ਰਾਈਵੇਟ ਚੱਲ ਰਹੀ ਹੈ, ਜਿਹੜੀ ਹੈ ਸਰਕਾਰੀ ਖਰੀਦ ਜਿਹੜੀ ਉਹ ਕੱਲ੍ਹ ਤੋਂ ਸ਼ੁਰੂ ਹੋਣੀ ਹੈ। ਸੋ ਚੱਲ ਰਹੀ ਹੈ, ਪ੍ਰਾਈਵੇਟ ਮਿਲਰ ਨਹੀਂ ਕਹਿ ਸਕਦੇ ਆਪਾਂ, ਪ੍ਰਾਈਵੇਟ ਜਿਹੜੇ ਵਪਾਰੀ ਨੇ ਉਹ ਉਹਨਾਂ ਨੇ ਕਣਕ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ।
ਤਾਂ ਕਿੰਨੇ ਕੁ ਡਿਫਰੈਂਸ ਦੇ ਨਾਲ ਜਿਹੜੇ ਕਿ ਬਾਹਰਲੇ ਪ- ਵਪਾਰੀ ਖਰੀਦ ਸਕਦੇ ਨੇ ਇਹਨੂੰ, ਸਰਕਾਰ ਦੇ ਡਿਫਰੈਂਸ ਕਿੰਨੇ ਦੇ ਨਾਲ ਇਹ ਬਾਹਰੋਂ ਇਹ ਜਿਹੜੀ ਕਿ ਕਣਕ ਮੰਡੀਆਂ 'ਚੋਂ ਚੱਕ ਸਕਦੇ?
ਨਹੀਂ ਯਾਰ, ਇਹ ਤੇ ਹੁਣ ਤੁਸੀਂ ਕਹੋ ਵੀ ਕਿੰਨੇ ਡਿਫਰੈਂਸ ਹੈ, ਮੈਂ ਉਹਨਾਂ ਨਾਲ ਕੋਈ ਪੰਜ ਪੰਜ ਕੁ ਰੁਪਏ ਵਧਾ ਕੇ ਇੰਨਾ ਕੁ ਜਿਹੜਾ।
ਸੋ ਸਾਡੇ ਨਾਲ ਜਿਹੜੇ ਕਿ ਸਾਡਾ ਸ- ਸੱਜਣ ਸਿੰਘ ਜੀ ਚੀਮਾ, ਜਿਹੜੇ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਵੀ ਗੱਲਬਾਤ ਕੀਤੀ ਸਕਾਈ ਨਿਊਜ਼। ਔਰ ਸਾਡੇ ਨਾਲ ਜਿਹੜੇ ਕਿ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਇਹ ਸੁਰਿੰਦਰ ਜੀ। ਸਰ, ਪਹਿਲਾਂ ਇਹ ਕੀ ਕਹੋਗੇ, ਜਿੱਦਾਂ ਕਿ ਮੰਡੀ ਦੇ ਵਿੱਚ ਪੁਖਤਾ ਪ੍ਰਬੰਧ, ਸਰਕਾਰ ਦੀ ਪਰਚੇਜ ਇਹ ਸ਼ੁਰੂ ਹੋ ਚੁੱਕੀ ਆ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਇਸ ਤਰ੍ਹਾਂ ਜੀ, ਹੁਣ ਇਸ ਟਾਈਮ ਜਿਹੜੀ ਸਰਕਾਰੀ ਪਰਚੇਜ ਜਿਹੜੀ ਹੈ ਸ਼ੁਰੂ ਹੋ ਚੁੱਕੀ ਆ, ਲੇਕਿਨ ਪ੍ਰਾਈਵੇਟ ਰੇਟ ਜਿਹੜਾ ਵਾ ਉਹ ਵਾਧਾ, ਇਸ ਕਰਕੇ ਪ੍ਰਾਈਵੇਟ ਰੇਟ ਕਣਕ ਵੇਚ ਰਹੇ ਲੋਕ।
ਮੰਡੀਆਂ ਦੇ ਵਿੱਚ ਜਿੱਦਾਂ ਕਿ ਦੇਖਿਆ ਜਾਵੇ, ਇੰਨੇ ਇੰਨੀਆਂ ਸਰਕਾਰਾਂ ਵੀ ਰਹੀਆਂ ਔਰ ਜਿਹੜੇ ਕਿ ਇੱਥੇ ਖਾ ਪੁਖਤਾ ਪ੍ਰਬੰਧ ਨਹੀਂ ਹੋ ਸਕੇ, ਔਰ ਨਾ ਇੱਥੇ ਦੇਖਿਆ ਕਿ ਸਾਡੀ ਟੀਮ ਨੇ ਅੱਜ ਤੋਂ ਹਫ਼ਤਾ ਪਹਿਲਾਂ ਵੀ ਇੱਕ ਦੌਰਾ ਕੀਤਾ, ਕੋਈ ਇੱਥੇ ਪਾਣੀ ਦੇ ਪ੍ਰਬੰਧ, ਕੁਛ ਵੀ ਪ੍ਰਬੰਧ ਨਹੀਂ ਹੈਗੇ।
ਪਾਣੀ ਦੇ ਪ੍ਰਬੰਧ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ ਇਸ ਟਾਈਮ, ਕਿਉਂਕਿ ਹਰ ਦੁਕਾਨ ਦੇ ਉੱਤੇ ਪਾਣੀ ਠੰਡਾ ਰੱਖਿਆ ਜਾਂਦਾ ਔਰ ਕਿਸਾਨ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ।
ਤੇ ਰਹਿਣ ਵਾਸਤੇ ਕੀ ਪੁਖਤਾ ਪ੍ਰਬੰਧ?
ਰਹਿਣ ਵਾਸਤੇ ਇਹਨਾਂ ਅੰਦਰ ਕਮਰੇ ਹੁੰਦੇ ਆ ਜੀ ਸਾਡੇ ਵੱਡੇ।
ਤੁਸੀਂ ਹੁਣ ਜਿਹੜੇ ਕਿ ਸੱਜਣ ਸਿੰਘ ਚੀਮਾ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹਨਾਂ ਨੇ ਅੱਜ ਮੰਡੀ ਦਾ ਦੌਰਾ ਵੀ ਕੀਤਾ। ਇੱਕ ਤੁਸੀਂ ਉਹਨਾਂ ਨਾਲ ਮੀਟਿੰਗ, ਸਾਨੂੰ ਸਰਕਾਰ ਨੇ, ਜਿਹੜੀ ਮਰਜ਼ੀ ਸਰਕਾਰ ਰਹੀ, ਔਰ ਕਪੂਰਥਲਾ 'ਚ ਬੜਾ ਮੁੱਦਾ ਉੱਠਿਆ ਕਿ ਪ੍ਰਾਪਰਟੀ ਟੈਕਸ ਹਰੇਕ ਆੜ੍ਹਤੀਏ ਨੂੰ ਲਗਾ ਦਿੱਤਾ ਗਿਆ ਵਾ, ਕੀ ਐਸੀ ਨਾਰਾਜ਼ਗੀ ਹੋ ਗਈ ਕਿ ਟੈਕਸ ਦੇਣ ਤੋਂ ਘਬਰਾਉਂਦੇ ਕਿ ਕਿਸੇ ਸਰਕਾਰ ਨੇ ਲਾਇਆ ਨਹੀਂ, ਕੀ ਦਿੱਕਤ?
ਗੱਲ ਇਹ ਦੋ ਹਜ਼ਾਰ ਚੌਦਾਂ ਤੋਂ ਟੈਕਸ ਵੈਸੇ ਉਹਨਾਂ ਗੌਰਮੈਂਟ ਮੁਤਾਬਕ ਲਾਇਆ ਸੀ, ਪਰ ਸਾਨੂੰ ਆੜ੍ਹਤੀਆਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਨਾ ਸਾਡੇ ਕਿਸੇ ਨੇ ਮੰਗਿਆ ਕਿ ਹੁਣ ਆ ਕੇ ਸਾਨੂੰ ਇਹਨਾਂ ਨੇ ਕਿਹਾ ਵਾ ਵੀ ਅਸੀਂ ਟੈਕਸ ਲਾਇਆ ਜਾਊਗਾ ਅਤੇ ਅਸੀਂ ਉਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਟੈਕਸ ਨਾ ਲਾਇਆ ਜਾਵੇ, ਕਿਉਂਕਿ ਮੰਡੀ ਸਰਕਾਰ ਸਾਨੂੰ ਇੱਥੇ ਕੋਈ ਮੰਡੀ ਵਿੱਚ ਕੋਈ ਵੀ ਸਹੂਲਤ ਨਹੀਂ ਦਿੰਦੀ, ਉਹ ਮੰਡੀ ਬੋਰਡ ਦੇ ਰਿਹਾ।
ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਬਿੱਟੂ ਜੀ, ਬੜੀ ਨਾਰਾਜ਼ਗੀ ਅੱਜ ਤੁਸੀਂ ਮੰਡੀ ਦੇ ਵਿੱਚ ਇੱਕ ਚੇਅਰਮੈਨ ਵੀ ਉਹ ਇਹ ਜਿਹੜਾ ਕਿ ਚੇਅਰਮੈਨ ਹੁੰਦਾ ਵਾ, ਜਿੱਦਾਂ ਕਹਿੰਦੇ ਹੁੰਦੇ ਆ ਲਾਲੇ ਲਾਲਿਆਂ ਦੀ ਜਾਨ ਮੁਨੀਮਾਂ ਦੇ ਵਿੱਚ ਹੁੰਦੀ, ਹੁਣ ਜਿਹੜੀ ਕਿ ਆੜ੍ਹਤੀਏ ਦੀ ਜਾਨ ਆ ਉਹ ਤੁਹਾਡੀ ਉਂਗਲ ਦੇ ਵਿੱਚ ਕਲਮ ਦੇ ਵਿੱਚ ਵਸੀ ਹੋਈ, ਇਹਨਾਂ ਨੂੰ ਇੱਦਾਂ ਪ੍ਰੋਬਲਮ ਕਿਉਂ ਆ ਰਹੀ? ਜਿੱਦਾਂ ਇਹ ਦੱਸਦੇ ਪਏ ਮੰਡੀ ਮੰਡੀ ਦੇ ਵਿੱਚ ਜਿੱਦਾਂ ਕਿ ਸਾਨੂੰ ਪ੍ਰੋਪਰਟੀ ਟੈਕਸ ਲਗਾ ਦੇ, ਕੋਈ ਵੀ ਸਰਕਾਰ ਰਹੀ ਔਰ ਪ੍ਰੋਪਰਟੀ ਟੈਕਸ ਜਿਹੜਾ ਕਿ ਕਿਸੇ ਨੇ ਨਹੀਂ ਲਗਾਇਆ। ਇਹ ਕੀ ਗੱਲਬਾਤ ਹੋ ਗਈ ਕਿ ਵਿਚਾਰੇ ਆੜ੍ਹਤੀਆਂ ਨੂੰ ਇੱਕ ਇਹ ਅੰਨਦਾਤਾ ਮੰਨੇ ਜਾਂਦੇ, ਸਾਰਿਆਂ ਦੀ ਰੋਟੀ ਜਿਹੜੀ ਜੱਟਾਂ ਦੇ ਸਿਰ ਤੋਂ ਚੱਲਦੀ ਆ ਉਹ ਜ਼ਿਮੀਂਦਾਰਾਂ ਦੀ ਇਹਨਾਂ ਦੇ ਸਿਰ ਤੋਂ ਚੱਲਦੀ ਆ, ਕੀ ਗੱਲ ਹੋ?
ਸਭ ਤੋਂ ਪਹਿਲਾਂ ਤਾਂ ਸਕਾਈ ਨਿਊਜ਼ ਦਾ ਬੜਾ ਧੰਨਵਾਦ ਆ। ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਕੋਲ ਕਦੀ ਕਦੀ ਪਹੁੰਚ ਜਾਂਦੇ ਆ, ਪਰ ਲੇਟ ਪਹੁੰਚਦੇ ਆ। ਇਹ ਜਿਹੜੀ ਗੋਨਾ ਸਾਹਿਬ, ਜਿਹੜੀ ਇਹ ਗੱਲ ਤੁਸੀਂ ਕੀਤੀ ਆ ਪ੍ਰਾਪਰਟੀ ਟੈਕਸ ਦੀ ਮੰਡੀਆਂ ਦੇ ਵਿੱਚ, ਇੱਕ ਸਟੇਟ ਲੈਵਲ ਦਾ ਇਹ ਮਸਲਾ ਹੈਗਾ ਵਾ ਔਰ ਇਹ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਟੈਕਸ ਨਹੀਂ ਲਾਇਆ ਹੈਗਾ। ਇਹ ਟੈਕਸ ਦੋ ਹਜ਼ਾਰ ਚੌਦਾਂ ਦੇ ਵਿੱਚ ਅਕਾਲੀ ਦਲ ਨੇ ਇਹ ਲਗਾਇਆ ਸੀਗਾ। ਕੁਛ ਪੋਲੀਟੀਕਲ ਇਸ਼ੂ ਹੋਣ ਕਰਕੇ ਅਕਾਲੀ ਸਰਕਾਰ ਨੇ ਵੀ ਇਹਨੂੰ ਡਿਲੇ ਕੀਤੀ ਰੱਖਿਆ। ਹੌਲੀ ਹੌਲੀ ਇਹ ਡਿਲੇ ਚੱਲਦਾ ਆ, ਕਾਂਗਰਸ ਸਰਕਾਰ ਆਈ ਉਦੋਂ ਵੀ ਇਹ ਡਿਲੇ ਕਰ ਦਿੱਤਾ ਗਿਆ। ਇਹ ਟੈਕਸ ਆਲਰੇਡੀ ਪ੍ਰੋਪਰ ਪਹਿਲਾਂ ਤੋਂ ਹੀ ਲੱਗਾ ਹੋਇਆ ਵਾ।
ਟੈਕਸ ਤਾਂ ਪਹਿਲਾਂ ਤੋਂ ਲੱਗਾ ਵਾ, ਮੈਂ ਗੱਲ ਟੋਕਣੀ ਚਾਹਾਂਗਾ ਜਿਹੜੇ ਕਿ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਨੂੰ ਕਿਉਂ ਢਾਇਆ ਜਾਂਦਾ ਵਾ? ਕਿ ਇੱਥੇ ਪੋਲੀਟੀਕਲ ਦਬਾਅ ਆ ਜਾਂ ਕੀ ਦਬਾਅ ਕੀ ਹੈਗਾ ਮੇਨ, ਇਹਨੂੰ ਕੀ ਕੀ ਕਾਰਨ ਕੀ ਮੰਨਦੇ ਹੋ?
ਦੇਖੋ, ਦਬਾਅ ਕੋਈ ਨਹੀਂ ਹੈਗਾ। ਜਿਹੜਾ ਟੈਕਸ ਹੈਗਾ ਵਾ, ਸਟੇਟ ਨੂੰ ਜਦੋਂ ਆਪਾਂ ਚਲਾਉਣਾ ਹੈਗਾ, ਸਟੇਟ ਨੂੰ ਇੰਪਰੂਵ ਕਰਨਾ ਹੈਗਾ, ਸਟੇਟ ਨੂੰ ਤਰੱਕੀ ਵੱਲ ਲੈ ਕੇ ਆਉਣਾ ਹੈਗਾ, ਤਾਂ ਟੈਕਸ ਜ਼ਰੂਰੀ ਬਣਦੇ ਵੀ ਹੈਗੀ ਆ ਸਰਕਾਰਾਂ ਵੱਲੋਂ। ਪਰ ਕੁਛ ਲਿਮਟਿਡ, ਕੁਝ ਜਨਰਲ ਟੈਕਸ ਜਿਹੜੇ ਹੋਣਗੇ ਉਹ ਜ਼ਰੂਰ ਉਹ ਲੱਗੇ ਹੈਗੇ ਆ ਸਾਰੇ। ਅਸੀਂ ਵੀ ਇਹ ਗੱਲ ਕਹੀ ਆ, ਮੇਰੇ ਤੱਕ ਵੀ ਜਦੋਂ ਆੜ੍ਹਤੀਆਂ ਨੇ ਇਹ ਪਹੁੰਚ ਕੀਤੀ ਆ, ਮੈਂ ਵੀ ਇਹੀ ਗੱਲ ਕਹੀ ਆ ਕਿ ਸਟੇਟ ਲੈਵਲ ਦਾ ਮਸਲਾ ਵਾ, ਅਸੀਂ ਉੱਪਰ ਤੱਕ ਗੱਲ ਪਹੁੰਚਾਈ ਆ। ਜਦੋਂ ਪੰਜਾਬ ਦੀਆਂ ਬਾਕੀ ਤਕਰੀਬਨ ਤਕਰੀਬਨ ਵੀਹ ਪੱਚੀ ਪਰਸੈਂਟ ਮੰਡੀਆਂ ਦੇ ਵਿੱਚ ਇਹ ਟੈਕਸ ਲਾਗੂ ਹੋ ਜਾਏਗਾ ਤੇ ਅਸੀਂ ਵੀ ਆਪਾਂ ਇਹਨਾਂ ਨੂੰ ਫੋਰਸ ਕਰਾਂਗੇ ਵੀ ਤੁਸੀਂ ਸਰਕਾਰ ਦੇ ਨਾਲ ਭਾਗੀਦਾਰ ਬਣੋ। ਸਰਕਾਰ ਤੁਹਾਡੇ ਵਾਸਤੇ ਹੀ ਕੰਮ ਕਰਦੀ ਹੈਗੀ ਆ। ਸਰਕਾਰ ਜਿਹੜੇ ਟੈਕਸ ਲੈਂਦੀ ਆ ਤਰੱਕੀ ਵਾਸਤੇ ਲੈ ਰਹੀ ਹੈਗੀ ਆ। ਮਾਰਕੀਟਾਂ ਦੀਆਂ ਤਰੱਕੀਆਂ ਹੁੰਦੀਆਂ ਹੈਗੀਆਂ ਵਾ, ਤੁਹਾਡੀਆਂ ਬਿਲਡਿੰਗਾਂ ਦੀਆਂ, ਸ਼ਹਿਰਾਂ ਦੀਆਂ, ਹੋਰ ਵੀ ਕੁਝ ਜੋ ਜੋ ਵੀ ਹੈਗਾ ਉਹ ਤਰੱਕੀ ਵਾਸਤੇ ਲੈਂਦੀ ਆ। ਪਰ ਜਦੋਂ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਜਾਊਗਾ ਤੇ ਆੜ੍ਹਤੀਆਂ ਨੇ ਵੀ ਇਹ ਗੱਲ ਕਹੀ ਆ ਸਾਨੂੰ ਵੀ ਸਾਨੂੰ ਦਿੱਕਤ ਦੇ ਟੈਕਸ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ। ਜੇ ਬਾਕੀ ਮੰਡੀਆਂ ਦੇ ਵਿੱਚ ਬਾਕੀ ਮੰਡੀਆਂ ਦੇ ਵਿੱਚ ਵੀ ਇਹ ਇਹ ਨਹੀਂ ਕਿ ਟੋਟਲ ਪੰਜਾਬ ਦੀਆਂ ਜਿਹੜੀਆਂ ਡੇਢ ਸੌ ਤੋਂ ਉੱਪਰ ਮੰਡੀ ਹੈਗੀ ਉਹਨਾਂ ਦੇ ਵਿੱਚ ਆ, ਇਹ ਸਿਰਫ ਜਿਹੜੀਆਂ ਅਰਬਨ ਏਰੀਆ ਦੇ ਵਿੱਚ ਆਉਂਦੀਆਂ ਹੈਗੀਆਂ, ਟੈਕਸ ਸਿਰਫ ਉਹਨਾਂ ਦੇ ਪੈ ਰਿਹਾ, ਉਹਨਾਂ ਵਿੱਚ ਹੀ ਆ ਜਿਹੜੀਆਂ ਸ਼ਹਿਰਾਂ ਦੇ ਅੰਦਰ ਅੰਦਰ ਹੈਗੀਆਂ।
ਹੁਣ ਆੜ੍ਹਤੀਆਂ ਦਾ ਮੁੱਦਾ ਮਸਲਾ ਜਿਹੜਾ ਵਾ, ਇਹ ਕਿੱਦਾਂ ਸਰਕਾਰ ਤੱਕ ਆਵਾਜ਼ ਜਿਹੜੀ ਕਿ ਬੁਲੰਦ ਹੋਊਗੀ? ਇਹ ਤਾਂ ਵਿਚਾਰੇ ਅੱਗੇ ਪਰੇਸ਼ਾਨ ਰਹਿੰਦੇ ਨੇ। ਕਦੇ ਦੇਖੋ ਇੱਕ ਕਿਸਾਨ ਵੀ ਹੋ, ਤੁਸੀਂ ਵੀ ਕਿਸਾਨ ਹੋ, ਉਹ ਦੇਖਦਾ ਰਹਿੰਦਾ ਫਸਲ ਛੇ ਮਹੀਨਿਆਂ ਤੱਕ ਜਿਹੜੀ ਕਿ ਸਾਡੀ ਸਹੀ, ਉੱਪਰੋਂ ਬਾਰਿਸ਼, ਪਤਾ ਕੀ, ਹੁਣ ਇਹ ਵੀ ਵਿਚਾਰੇ ਉਹਦੀ ਪਰੇਸ਼ਾਨ ਹੋਏ ਨੇ, ਕਿਸ ਤਰ੍ਹਾਂ ਕਰੂੰਗੇ, ਕਿੱਦਾਂ ਦਾ ਮੁੱਦਾ?
ਨਹੀਂ, ਇਹ ਆਲਰੇਡੀ ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਵਾ। ਇਹਦਾ ਮਿਲ ਬੈਠ ਕੇ ਸਰਕਾਰ ਕੋਈ ਆਪਣਾ ਹੱਲ ਕੱਢੂਗੀ ਜ਼ਰੂਰ ਵੀ ਇਹ ਪਿਛਲੇ ਸਾਲਾਂ ਤੋਂ ਲੈਣਾ ਜਾਂ ਨਹੀਂ ਲੈਣਾ ਹੈਗਾ, ਜਾਂ ਜਿਵੇਂ ਹੁਣ ਇੰਪਰੂਵਮੈਂਟ ਟਰਸਟ ਦੀਆਂ ਬਿਲਡਿੰਗਾਂ ਨੂੰ ਇਹਨਾਂ ਨੇ ਕੀਤਾ ਵੀ ਵਨ ਟਾਈਮ ਸੈਟਲਮੈਂਟ ਵਗੈਰਾ ਜਿਹੜੀ ਕਰਤੀ ਹੈਗੀ ਆ, ਸ਼ਾਇਦ ਸਰਕਾਰ ਕੋਈ ਇੱਧਰ ਧਿਆਨ ਦੇਵੇ ਇਹਨਾਂ ਦੇ ਨਾਲ ਵੀ। ਉਹੀ ਜਿੰਨਾ ਵੀ ਇਹਨਾਂ ਵਾਸਤੇ ਸੌਖਾ ਹੋਊਗਾ ਆੜ੍ਹਤੀਆਂ ਵਾਸਤੇ, ਉਨਾ ਹੀ ਵਧੀਆ ਕੰਮ ਸਰਕਾਰ ਕਰੂਗੀ ਇਹਨਾਂ ਵਾਸਤੇ।
ਇਹ ਸਨ ਸਾਡੇ ਨਾਲ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਨਾਲ ਜਿਹੜੇ।